ਦੋਜੀ ਵੀਰਾਂ ਵਾਸਤੇ ਇੱਕ ਪੰਜਾਬ ਐਗਰੀਕਲਚਰ ਟੂਲ ਵਾਲੇ ਆਪਣੇ ਘੋੜੀਆਂ ਤੇ ਬਣਾਉਂਦੇ ਨੇ ਭਾਗੋ ਮਾਜਰੇ ਬੱਸ ਸਟੈਂਡ ਤੇ, ਤੇ ਵਧੀਆ ਤਰੀਕੇ ਨਾਲ ਘੋੜੀਆਂ ਤਿਆਰ ਕਰਦੇ ਨੇ ਜੀ। ਤੇ ਖਰੜ ਦੇ ਵਿੱਚ ਤੁਸੀਂ ਕਿਸੇ ਤੋਂ ਵੀ ਪੁੱਛੋਗੇ ਤਾਂ ਤੁਹਾਨੂੰ ਉਰੇ ਦਾ ਹੀ ਐਡਰੈਸ ਮਿਲੂਗਾ। ਇਹ ਪੁਰਾਣੇ ਨੇ ਜੀ, ਪਿਛਲੇ ਕਿੰਨੇ ਸਾਲਾਂ ਤੋਂ ਕਰ ਰਹੇ ਹਾਂ ਜੀ ਆਪਾਂ?
ਪੱਚੀ ਤੀਹ ਸਾਲ।
ਪਿਛਲੇ ਪੱਚੀ ਤੀਹ ਸਾਲਾਂ ਤੋਂ ਜੀ। ਮੋਟਰਸਾਈਕਲ ਮੇਰੇ ਵਾਲਾ ਦੇਖ ਕੇ ਇਹਨਾਂ ਨੇ ਦੱਸਤਾ, ਕਹਿੰਦੇ ਵੀ ਪਹਿਲਾਂ ਇਹ ਘੋੜੀ ਉਰੇ ਸਾਡੇ ਕੋਲੋਂ ਹੀ ਗਈ ਵੀ ਹੈ ਜਿਹੜੀ ਬਣਵਾਈ ਹੋਈ ਹੈ, ਤੇ ਬਹੁਤ ਹੀ ਵਧੀਆ ਜਾਣਕਾਰੀ ਰੱਖਦੇ ਨੇ। ਤੇ ਜਿਹੜੀ ਇਹਨਾਂ ਵੱਲੋਂ ਇੱਕ ਵਾਰ ਘੋੜੀ ਲਾਤੀ, ਮੁੜ ਕੇ ਬੰਦਾ ਕਿਸੇ ਹੋਰ ਪਾਸੇ ਨਹੀਂ ਘੋੜੀ ਲਵਾਊਗਾ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰ ਵੀਰ ਜੀ ਕੋਲ ਆ ਕੇ ਜੇ ਕੋਈ ਦੋਜੀ ਦਾ ਕੰਮ ਹੈ ਜਾਂ ਕਿਸੇ ਨੇ ਘੋੜੀ ਲਵਾਉਣੀ ਹੈ ਤਾਂ ਵੀਰ ਜੀ ਨਾਲ ਸੰਪਰਕ ਕਰਨ ਆ ਕੇ। ਵਾਹ, ਆ ਪੰਜਾਬ ਐਗਰੀਕਲਚਰ ਟੂਲ ਵਾਲੇ ਜਿਹੜੇ ਭਾਗੋ ਮਾਜਰੇ ਵਾਲੇ ਹੈ ਜੀ, ਜਿਹੜੇ ਦੋਧੀਆਂ ਦੀਆਂ ਘੋੜੀਆਂ ਬਣਾਉਣ ਵਾਸਤੇ ਵੀ ਮਸ਼ਹੂਰ ਨੇ। ਤੇ ਆਹ ਮੁੰਡਾ ਸਾਡੇ ਕੋਲ ਖੜਾ ਗੁਰਪ੍ਰੀਤ, ਰੋਟਾਵੇਟਰ ਵੇਚ ਰਿਹਾ ਜੀ ਬਹੁਤ ਹੀ ਘੱਟ ਰੇਟ ਤੇ। ਜਿੰਨਾ ਵੀ ਇਹ ਰੇਟ ਦੱਸੂਗਾ ਤੁਹਾਨੂੰ, ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਮੈਂ ਥੱਲੇ ਬਾਈ ਦਾ ਮੁੰਡੇ ਦਾ ਨੰਬਰ ਪਾ ਦਿੰਦਾ। ਰਾਜੇ, ਇਹ ਰੋਟਾਵੇਟਰ ਆਪਣੇ ਕੀ ਰੇਟ ਦਓਗੇ ਤੁਸੀਂ?
ਇਹ ਵੀਰੇ ਦੇ ਦਾਂਗੇ ਸੱਤ ਫੁੱਟਾ ਪੈਂਹਠ ਹਜ਼ਾਰ ਰੁਪਏ 'ਚ।
ਅੱਛਾ।
ਨੈਟ ਰੇਟ ਹੋਏਗਾ ਅਰ ਗਰੰਟੀ ਹੋਏਗੀ, ਚਲਾ ਕੇ ਦੇਖ ਲਓ।
ਅੱਛਾ।
ਦਸ ਦਿਨ, ਮਹੀਨਾ, ਮਹੀਨੇ ਬਾਅਦ ਪੈਸੇ, ਕੋਈ ਉਹ ਨਹੀਂ ਹੋਏਗੀ। ਜਾਂ ਚੱਲਦੇ ਦੇਖਣੇ ਨੇ ਜਿਨ੍ਹਾਂ ਕੋਲ ਦਏ ਹੋਏ ਨੇ, ਚਾਲੀ ਪੰਜਾਹ ਰੂਟਾਵੇਟਰ ਵੇਚੇ ਹੋਏ ਨੇ ਪਹਿਲਾਂ, ਉਹ ਦੇਖਣੇ ਨੇ, ਉਹ ਦੇਖ ਸਕਦਾ ਬੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ।
ਅੱਛਾ, ਠੀਕ ਹੈ, ਵੀ ਜਾਣੀ ਇਹ ਬਿਲਕੁਲ ਨਵੇਂ ਨੇ।
ਹਾਂਜੀ ਹਾਂਜੀ ਬਿਲਕੁਲ, ਇੱਕ ਵਾਰੀ ਵੀ ਉਹ ਨਹੀਂ ਹੋਏ ਹੋਏ।
ਹੂੰ
ਹੁਣ ਇਹ ਥੋੜ੍ਹਾ ਕੰਮ ਆਪਾਂ ਘਟਾ ਰਹੇ ਹਾਂ ਕਿਉਂਕਿ ਗਾਰਡਨਿੰਗ ਟੂਲ ਦਾ ਵੱਧ ਗਿਆ ਕੰਮ, ਇਹਦੇ ਕਰਕੇ ਆਪਾਂ ਇਹ ਸੇਲ ਕਰ ਰਹੇ ਨੇ।
ਜੀ।
ਪੈਂਹਠ ਹਜ਼ਾਰ 'ਚ ਨੈਟ ਰੇਟ ਦੇ ਦਾਂਗੇ।
ਠੀਕ ਹੈ।
ਹਾਂਜੀ, ਸ਼ਾਫਟ ਦੇਵਾਂਗੇ, ਪੀਟੀਓ ਸ਼ਾਫਟ, ਲਿਫਟ ਲੁਫਟ ਪੂਰਾ ਕੰਪਲੀਟ ਕਰਕੇ ਦੇਵਾਂਗੇ।
ਠੀਕ ਹੈ ਰਾਜੇ, ਇਹ ਕਿਹੜੀ ਕੰਪਨੀ ਦੇ ਆ ਦੱਸਿਓ ਆਪਣੇ?
ਹਾਂਜੀ, ਇਹ ਗ੍ਰਿਪਸ ਕਰੋਂਟਨ ਦੇ ਨੇ ਜੀ।
ਕਰੋ ਹੂੰ
ਚੈੱਕ ਕਰ ਸਕਦਾ, ਕੋਈ ਤੇਲ 'ਚ ਸਾਰਾ ਨਵਾਂ ਤੇਲ ਹੋਏਗਾ ਸਾਰਾ, ਮਤਲਬ ਕਿ ਓਕੇ ਨੇ, ਕੰਪਨੀ ਫਿਟਡ ਨੇ ਇਹ।
ਅੱਛਾ।
ਹਾਂਜੀ।
ਤੇ ਦੇਖੋ ਵੀਰੋ, ਜੇ ਕਿਸੇ ਨੇ ਲੈਣਾ ਰੋਟਾਵੇਟਰ, ਕੋਈ ਲੈਣ ਬਾਰੇ ਸੋਚ ਰਿਹਾ ਜਾਂ ਸੈਕਿੰਡ ਹੈਂਡ, ਪਰ ਇਹ ਨਵੇਂ ਨੇ ਜੀ, ਬਿਲਕੁਲ ਨਵੇਂ ਨੇ। ਇਹ ਮੁੰਡਾ ਕੰਮ ਹੋਰ ਕੋਈ ਠੇਕਾ ਇਹਨਾਂ ਨੇ ਲੈ ਲਿਆ, ਇਸ ਕਰਕੇ ਇਹ ਰੋਟਾਵੇਟਰ ਜਿਹੜੇ ਪਹਿਲਾਂ ਤੋਂ ਪਏ ਸੀ ਬਹੁਤ ਹੀ ਘੱਟ ਰੇਟਾਂ 'ਤੇ ਕੱਢਣ ਲੱਗਿਆ। ਤਾਂ ਮੈਂ ਨੰਬਰ ਵੀਰ ਦਾ ਥੱਲੇ ਸੰਪਰਕ ਕਰਨ ਵਾਸਤੇ ਨੰਬਰ ਮੈਂ ਮੈਂਸ਼ਨ ਕਰ ਦਿੰਦਾ। ਤੇ ਹੋਰ ਵੀਰ ਜੀ, ਆਪਣੇ ਇਹ ਕਿੱਦਾਂ ਵੀ ਮਤਲਬ ਵੀ ਫਿਰ ਘੱਟ ਤੋਂ ਘੱਟ ਕਿੰਨਾ ਵੀ ਪੂਰਾ ਸੱਠ?
ਨਹੀਂ ਨਹੀਂ ਵੀਰੇ, ਪੈਂਹਠ ਹਜ਼ਾਰ ਰੁਪਇਆ ਪੂਰਾ।
ਹਾਂ, ਪੈਂਹਠ ਹਜ਼ਾਰ ਰੁਪਇਆ।
ਜਿਹਨੇ ਖਰੀਦਣਾ ਵੀਰੇ ਫੋਨ ਉਹੀ ਕਰਿਓ, ਚਲਾ ਕੇ ਦੇਖਣਾ ਚਲਾ ਕੇ ਦੇਖ ਲਓ, ਕੋਈ ਐ ਨਹੀਂ ਹੈਗਾ ਕਿ ਕੋਈ ਕਿਸੇ ਨੂੰ ਉਹ ਹੈ ਕਿ ਹਾਂ ਨਹੀਂ ਚਲਾ ਕੇ ਨਹੀਂ ਦੇਖਣਾ ਜਾਂ ਐ ਨਹੀਂ, ਜਿਹੜੇ ਮਰਜ਼ੀ ਟਰੈਕਟਰ ਨਾਲ ਲਾ ਕੇ ਦੇਖ ਲਓ, ਕੋਈ ਦਿੱਕਤ ਨਹੀਂ ਆਊਗੀ ਜੀ।
ਹਾਂ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।